ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਬਣਾਵਾਂਗੀ ਨਰਮ ਨਰਮ ਤੇ ਪੂੜੀਆਂ ਵਾਂਗ ਫੁੱਲੇ ਬਿਨਾਂ ਚਾਣੀ ਤੋਂ ਤਿਆਰ ਕੀਤੇ ਮਾਲਪੂੜੇ। ਤੇ ਇਹਨਾਂ ਮਾਲਪੂੜਿਆਂ ਨੂੰ ਜਿਹੜਾ ਸਾਉਣ ਮਹੀਨੇ ਦੇ ਵਿੱਚ ਬਣਾਇਆ ਤੇ ਖਾਧਾ ਜਾਂਦਾ। ਇਹਨਾਂ ਮਾਲਪੂੜਿਆਂ ਨੂੰ ਜਿਹੜਾ ਵਾ ਦੁੱਧ ਤੇ ਚੌਲਾਂ ਦੀ ਖੀਰ ਦੇ ਨਾਲ ਖਾਧਾ ਜਾਂਦਾ ਵਾ। ਤੇ ਇਹਨਾਂ ਮਾਲਪੂੜਿਆਂ ਨੂੰ ਤਿਆਰ ਕਰਨ ਵਾਸਤੇ ਮੈਂ ਇੱਥੇ 2 ਕੌਲੀਆਂ ਜਿਹੜਾ ਮੈਦਾ ਲਿਆ, ਮੈਦੇ ਨੂੰ ਛਾਣ ਲਿਆ ਸੀਗਾ। ਇੱਕ ਕੌਲੀ ਸੂਜੀ ਦੀ, ਉਹਨੂੰ ਛਾਣ ਲਿਆ ਤੇ ਇੱਕ ਕੌਲੀ ਜਿਹੜੀ ਖੰਡ ਦੀ ਆ। ਇੱਕ ਬਰਤਨ ਲੈ ਕੇ ਉਹਦੇ ਵਿੱਚ ਜਿਹੜੇ 2 ਕੌਲੀਆਂ ਮੈਦਾ ਵਾ ਉਹਨਾਂ ਨੂੰ ਪਾ ਲਵਾਂਗੇ ਤੇ ਨਾਲ ਹੀ ਜਿਹੜੀ ਮੈਂ ਇੱਕ ਕੌਲੀ ਸੂਜੀ ਲਈ, ਉਹਨੂੰ ਵੀ ਪਾ ਦੇਵਾਂਗੇ ਤੇ ਜਿਹੜੀ ਖੰਡ ਵਾ ਉਹਨੂੰ ਵੀ ਮੈਂ ਨਾਲ ਹੀ ਪਾ ਦੇਣਾ, ਕਿਉਂਕਿ ਮੈਂ ਇੱਥੇ ਚਾਣੀ ਜਿਹੜੀ ਅਲੱਗ ਤਿਆਰ ਨਹੀਂ ਕੀਤੀ। ਇੱਕ ਚਮਚ ਜਿਹੜਾ ਵਾ ਇਹਦੇ ਵਿੱਚ ਕੁੱਟੀ ਹੋਈ ਸੌਂਫ ਦਾ, ਇੱਕ ਚਮਚ ਕੁੱਟੇ ਹੋਏ ਜਿਹੜੀ ਹਰੀ ਇਲਾਇਚੀ ਆ ਤੇ 250 ਗ੍ਰਾਮ ਦੇ ਕਰੀਬ ਮੈਂ ਜਿਹੜਾ ਕੋਸਾ ਦੁੱਧ ਲਿਆ ਵਾ। ਤੇ ਦੁੱਧ ਨੂੰ ਤੁਸੀਂ ਜਿਹੜਾ ਵਾ ਬਹੁਤ ਜ਼ਿਆਦਾ ਗਰਮ ਨਹੀਂ ਲੈਣਾ ਤੇ ਬਹੁਤ ਜ਼ਿਆਦਾ ਠੰਡਾ ਵੀ ਨਾ ਹੋਵੇ। ਫਿਰ ਇਹਨੂੰ ਜਿਹੜਾ ਵਾ ਮੈਦੇ ਤੇ ਸੂਜੀ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਦੁੱਧ ਨੂੰ ਘੋਲ ਲਵਾਂਗੇ। ਤੇ ਦੁੱਧ ਜਿਹੜਾ ਇੱਕੋ ਵਾਰੀ ਵਿੱਚ ਸਾਰਾ ਨਹੀਂ ਪਾਉਣਾ, ਥੋੜਾ ਥੋੜਾ ਦੁੱਧ ਪਾ ਕੇ ਤੇ ਜਿਹੜਾ ਘੋਲ ਤਿਆਰ ਕਰਾਂਗੇ। ਤੇ ਜੇ ਤੁਹਾਨੂੰ ਲੱਗੇ ਕਿ ਜਿਹੜਾ ਘੋਲ ਵਾ ਥੋੜਾ ਸਖਤ ਤਿਆਰ ਹੋਇਆ ਵਾ, ਤੇ ਉਹਦੇ ਵਿੱਚ ਤੁਸੀਂ ਦੁਬਾਰਾ ਦੁੱਧ ਪਾ ਸਕਦੇ ਹੋ। ਤੇ ਥੋੜਾ ਥੋੜਾ ਦੁੱਧ ਪਾ ਕੇ ਦੁਬਾਰਾ ਜਿਹੜਾ ਇਹਨੂੰ ਤਿਆਰ ਕਰ ਲਵਾਂਗੇ, ਘੋਲ ਲਵਾਂਗੇ ਚੰਗੀ ਤਰ੍ਹਾਂ ਇਹਨੂੰ ਦੁੱਧ ਪਾ ਕੇ। ਦੁੱਧ ਜਿਹੜਾ ਵਾ ਪਾ ਕੇ ਘੋਲਣ ਤੋਂ ਬਾਅਦ ਇੱਥੇ ਮੈਂ 2 ਚਮਚ ਜਿਹੜੇ ਆ ਮਲਾਈ ਦੇ ਪਾਵਾਂਗੇ। ਮਲਾਈ ਜਿਹੜੀ ਬਿਲਕੁਲ ਜਿਹੜੀ ਆ ਤਾਜ਼ੀ ਹੋਣੀ ਚਾਹੀਦੀ ਆ। 1 ਜਾਂ 2 ਦਿਨ ਪੁਰਾਣੀ ਜਿਹੜੀ ਮਲਾਈ ਤੁਸੀਂ ਵਰਤ ਸਕਦੇ ਹੋ। ਜੇ ਬਹੁਤ ਜ਼ਿਆਦਾ ਪੁਰਾਣੀ ਮਲਾਈ ਹੋਵੇ ਤੇ ਉਹ ਜਿਹੜੀ ਆ ਉਹਦੇ ਵਿੱਚ ਖਟਾਸ ਆ ਜਾਵੇਗੀ। ਤੇ ਇਹ ਮਲਾਈ ਪਾਉਣ ਤੋਂ ਬਾਅਦ ਜਿਹੜਾ ਚੰਗੀ ਤਰ੍ਹਾਂ ਮੈਂ ਇਹਨੂੰ ਘੋਲ ਲਵਾਂਗੀ, ਤਾਂ ਜੋ ਉਹਦੇ ਵਿੱਚ ਗੰਢਾਂ ਜਿਹੜੀਆਂ ਵਾ ਮੈਦੇ ਦੀਆਂ ਤੇ ਸੂਜੀ ਦੀਆਂ ਨਾ ਬਣਨ ਤੇ ਖੰਡ ਵੀ ਜਿਹੜੀ ਹੈ ਚੰਗੀ ਤਰ੍ਹਾਂ ਜਿਹੜੀ ਵਿੱਚ ਘੁਲ ਜਾਵੇ। ਘੋਲਣ ਤੋਂ ਬਾਅਦ ਢੱਕਣ ਦੇ ਕੇ ਇਹਨੂੰ ਅੱਧੇ ਘੰਟੇ ਵਾਸਤੇ ਰੈਸਟ ਤੇ ਰੱਖ ਦਵਾਂਗੇ। ਉਨੀ ਦੇਰ ਅਸੀਂ ਜਿਹੜੀ ਹੈ ਖੀਰ ਦੀ ਤਿਆਰੀ ਕਰ ਲਵਾਂਗੇ। ਖੀਰ ਬਣਾਉਣ ਵਾਸਤੇ ਤਸਲੇ ਵਿੱਚ ਦੁੱਧ ਪਾ ਕੇ ਗੈਸ ਤੇ ਰੱਖ ਦਿੱਤਾ ਵਾ ਤੇ ਨਾਲ ਹੀ ਜਿਹੜੀ ਆ ਹਰੀ ਇਲਾਇਚੀ ਜਿਹੜੀ ਪਾ ਦਵਾਂਗੇ ਤੇ ਦੁੱਧ ਨੂੰ ਗਰਮ ਹੋਣ ਦਵਾਂਗੇ। ਇੱਧਰ ਮੈਂ ਜਿਹੜੇ ਚੌਲ ਚੰਗੀ ਤਰ੍ਹਾਂ ਚੁੱਗ ਕੇ ਤੇ ਧੋ ਲਏ ਆ ਤੇ ਦੁੱਧ ਗਰਮ ਹੋਣ ਦੀ ਜਿਹੜੀ ਵੇਟ ਹੋ ਰਹੀ ਹੈ। ਜਦੋਂ ਦੁੱਧ ਗਰਮ ਹੋ ਜਾਵੇਗਾ, ਉਹਦੇ ਵਿੱਚ ਜਿਹੜੇ ਧੋਤੇ ਹੋਏ ਚੌਲ ਪਾ ਦਵਾਂਗੇ। ਦੁੱਧ ਗਰਮ ਹੋ ਗਿਆ ਸੀਗਾ ਤੇ ਮੈਂ ਜਿਹੜੇ ਆ ਚੌਲਾਂ ਨੂੰ ਪਾ ਦਿੱਤਾ ਵਾ ਤੇ ਨਾਲ ਹੀ ਕੜਛੀ ਦੀ ਮਦਦ ਦੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਚੌਲਾਂ ਨੂੰ ਆ ਦੁੱਧ ਦੇ ਵਿੱਚ ਮਿਲਾ ਦਿੱਤਾ ਵਾ, ਤਾਂ ਜੋ ਜਿਹੜੇ ਦੁੱਧ ਤੇ ਚੌਲ ਜਿਹੜੇ ਆਪਸ ਵਿੱਚ ਮਿਕਸ ਹੋ ਜਾਣ। ਤੇ ਗੈਸ ਨੂੰ ਜਿਹੜਾ ਘੱਟ ਕਰ ਦੇਣਾ ਵਾ, ਤਾਂ ਜੋ ਜਿਹੜੀ ਆਸਤੇ ਆਸਤੇ ਖੀਰ ਜਿਹੜੀ ਆ ਵਧੀਆ ਤਰੀਕੇ ਨਾਲ ਪੱਕ ਕੇ ਤਿਆਰ ਹੋ ਜਾਵੇ। ਦੁਬਾਰਾ ਮੈਂ ਮਾਲ ਪੂੜਿਆਂ ਦਾ ਜਿਹੜਾ ਘੋਲ ਚੈੱਕ ਕੀਤਾ, ਸੂਜੀ ਫੁੱਲ ਚੁੱਕੀ ਸੀਗੀ ਤੇ ਘੋਲ ਜਿਹੜਾ ਵਾ ਥੋੜਾ ਸਖਤ ਹੋ ਗਿਆ ਸੀ। ਮੈਂ ਦੁਬਾਰਾ ਥੋੜਾ ਦੁੱਧ ਪਾ ਕੇ ਘੋਲ ਨੂੰ ਤਿਆਰ ਕੀਤਾ।
ਘੋਲ ਸਾਡਾ ਜਿਹੜਾ ਇਸ ਤਰ੍ਹਾਂ ਦਾ ਤਿਆਰ ਹੋਇਆ ਸੀਗਾ ਤੇ ਘੋਲ ਜਿਹੜਾ ਬਿਲਕੁਲ ਵਧੀਆ ਤਿਆਰ ਹੋਇਆ ਸੀਗਾ, ਜਿਸ ਤਰ੍ਹਾਂ ਦਾ ਮੈਨੂੰ ਚਾਹੀਦਾ ਸੀਗਾ। ਤੇ ਹੁਣ ਨਾਲ ਹੀ ਜਿਹੜਾ ਮੈਂ ਅੱਗ ਬਾਲ ਕੇ ਚੁੱਲ੍ਹੇ ਦੇ ਉੱਤੇ ਕੜਾਹੀ ਰੱਖ ਦਿੱਤੀ ਹੈ ਤੇ ਵਿੱਚ ਜਿਹੜਾ ਘਿਓ ਪਾ ਦਿੱਤਾ। ਸਭ ਤੋਂ ਪਹਿਲਾਂ ਮੈਂ ਇੱਕ ਹੀ ਪੂੜਾ ਪਾਵਾਂਗੀ। ਜਦੋਂ ਇਹ ਪੂੜਾ ਜਿਹੜਾ ਇੱਕ ਵਾ ਵਧੀਆ ਬਣ ਕੇ ਤਿਆਰ ਹੋਵੇਗਾ ਤੇ ਫਿਰ ਮੈਨੂੰ ਪਤਾ ਲੱਗ ਜਾਏਗਾ ਜਿਹੜਾ ਘੋਲ ਸੀਗਾ ਵਧੀਆ ਤਿਆਰ ਹੋਇਆ ਵਾ। ਫਿਰ ਮੈਂ ਆਪਣੀ ਕੜਾਹੀ ਦੇ ਹਿਸਾਬ ਨਾਲ, ਜੇ ਤੁਹਾਡੀ ਕੜਾਹੀ ਜਿੰਨਾ ਉਹਦਾ ਸਾਈਜ਼ ਆ, ਉਹਦੇ ਵਿੱਚ ਇੱਕ ਤੋਂ ਵੱਧ ਵੀ ਤੁਸੀਂ ਪੂੜੇ ਪਾ ਸਕਦੇ ਹੋ। ਇੱਥੇ ਮੈਂ ਤਿੰਨ ਪੂੜੇ ਵੀ ਪਾਏ ਆ, ਚਾਰ ਵੀ ਪਾਏ ਆ। ਤੇ ਇਹਨਾਂ ਪੂੜਿਆਂ ਨੂੰ ਜਿਹੜਾ ਕੱਚਿਆਂ ਨੂੰ ਬਿਲਕੁਲ ਨਹੀਂ ਛੇੜਨਾ। ਜਦੋਂ ਪੂੜੇ ਨੂੰ ਸੇਕ ਲੱਗ ਜਾਵੇਗਾ ਤੇ ਆਪਣੇ ਆਪ ਜਿਹੜਾ ਫੁੱਲ ਕੇ ਉੱਪਰ ਆ ਜਾਵੇਗਾ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪੂੜੇ ਆ ਬਿਲਕੁਲ ਪੂੜੀਆਂ ਵਾਂਗ ਫੁੱਲ ਕੇ ਉੱਪਰ ਆ ਰਹੇ ਆ ਤੇ ਬਹੁਤ ਵਧੀਆ ਤਿਆਰ ਹੋ ਰਹੇ ਆ। ਤੇ ਅੱਗ ਜਿਹੜੀ ਆ ਉਹਨੂੰ ਬਹੁਤ ਜ਼ਿਆਦਾ ਤੇਜ਼ ਨਹੀਂ ਰੱਖਣਾ, ਕਿਉਂਕਿ ਜਿਹੜੇ ਪੂੜੇ ਆ ਉਹ ਸੜ ਜਾਣਗੇ। ਤੇ ਅੱਗ ਜਿਹੜੀ ਆ ਥੋੜ੍ਹੀ ਘੱਟ ਤੇ ਹੀ ਇਹਨਾਂ ਨੂੰ ਪਕਾਵਾਂਗੇ। ਇੱਥੇ ਅਸੀਂ ਦੋ ਕੜਛੀਆਂ ਦੀ ਮਦਦ ਦੇ ਨਾਲ ਜਿਹੜਾ ਵਾ ਪੂੜਿਆਂ ਨੂੰ ਬਣਾ ਰਹੇ ਆ, ਕਿਉਂਕਿ ਜਿਹੜਾ ਮਾਲ ਪੂੜਿਆਂ ਦਾ ਘੋਲ ਤਿਆਰ ਕੀਤਾ ਵਾ ਉਹ ਜਿਹੜਾ ਉਹਦਾ ਖਲਾਰਾ ਨਾ ਪਵੇ ਤੇ ਜਿਹੜੇ ਪੂੜੇ ਆ ਬਿਲਕੁਲ ਜਿਹੜੇ ਆ ਵਧੀਆ ਵਧੀਆ ਤੇ ਗੋਲ ਗੋਲ ਜਿਹੜੇ ਆ ਉਹ ਤਿਆਰ ਹੋਣ। ਇਸੇ ਤਰ੍ਹਾਂ ਮੈਂ ਸਾਰੇ ਪੂੜਿਆਂ ਨੂੰ ਜਿਹੜਾ ਵਾ ਤਿਆਰ ਕਰ ਲਵਾਂਗੀ। ਤੇ ਪਿਛਲੀ ਵਾਰੀ ਜਿਹੜੀ ਪਿਛਲੀ ਵੀਡੀਓ ਦੇ ਵਿੱਚ ਮੈਂ ਗੁੜ ਵਾਲੇ ਜਿਹੜੇ ਆ ਤਵੇ ਵਾਲੇ ਪੂੜੇ ਬਣਾਏ ਸੀਗੇ, ਤੇ ਉਸ ਵੀਡੀਓ ਨੂੰ ਵੀ ਤੁਸੀਂ ਸਾਰਿਆਂ ਨੇ ਬੜਾ ਪਸੰਦ ਕੀਤਾ ਸੀਗਾ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਤੇ ਪਲੀਜ਼ ਮੇਰੇ ਚੈਨਲ Hundal Family ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਤੇ ਸਾਰਿਆਂ ਦਾ ਜਿਹੜਾ ਬਹੁਤ ਜ਼ਿਆਦਾ ਧੰਨਵਾਦ ਹੋਵੇਗਾ। ਤੇ ਇਹ ਜਿਹੜੇ ਪੂੜੇ ਆ ਇਹਨਾਂ ਨੂੰ ਮੈਂ ਇਸੇ ਤਰ੍ਹਾਂ ਜਿਹੜਾ ਤਿਆਰ ਕਰ ਲਵਾਂਗੀ ਸਾਰਿਆਂ ਨੂੰ ਤੇ ਅੱਗ ਜਿਹੜੀ ਬਿਲਕੁਲ ਹੀ ਘੱਟ ਰਹਿਣ ਦੇਵਾਂਗੀ। ਵੇਖੋ ਕਿੰਨੇ ਵਧੀਆ ਜਿਹੜੇ ਪੂੜੇ ਆ ਸਾਰੇ ਤਿਆਰ ਹੋ ਰਹੇ ਆ। ਤੇ ਪੂੜਿਆਂ ਨੂੰ ਨਾ ਬਹੁਤਾ ਸਾੜਨਾ ਤੇ ਨਾ ਹੀ ਜਿਹੜੇ ਕੱਚੇ ਤਿਆਰ ਕਰਨੇ ਆ। ਪੂੜੇ ਸਾਰੇ ਬਣ ਕੇ ਜਿਹੜੇ ਤਿਆਰ ਹੋ ਗਏ ਆ। ਵੇਖੋ ਕਿੰਨੇ ਵਧੀਆ ਪੂੜੇ ਤਿਆਰ ਹੋਏ ਆ ਤੇ ਪੂੜੇ ਬਿਲਕੁਲ ਹੀ ਜਿਹੜੇ ਆ ਸੌਫਟ ਜਿਹੜੇ ਤਿਆਰ ਹੋਏ ਸੀਗੇ। ਤੇ ਇਹਨਾਂ ਨੂੰ ਉਧਰ ਸਾਡੀ ਖੀਰ ਵੀ ਜਿਹੜੀ ਬਣ ਚੁੱਕੀ ਸੀਗੀ ਤੇ ਉਹਨੂੰ ਅਸੀਂ ਖੀਰ ਦੇ ਨਾਲ ਖਾਵਾਂਗੇ। ਤੇ ਇਹਨਾਂ ਖੀਰ ਪੂੜਿਆਂ ਨੂੰ ਜਿਹੜਾ ਅਸੀਂ ਸਾਉਣ ਮਹੀਨੇ ਦੇ ਵਿੱਚ ਖਾਂਦੇ ਆ ਤੇ ਦੁੱਧ ਦੀ ਖੀਰ ਦੇ ਨਾਲ ਬਣਾ ਕੇ ਖਾਵਾਂਗੇ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ ਤੇ ਖਾਇਓ। ਧੰਨਵਾਦ ਜੀ।